ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਲੱਗਦਾ। ਇਹ ਬਣਨ 'ਚ ਵੀ ਬਹੁਤ ਸੌਖਾ ਬਣ ਜਾਂਦਾ। ਇਹ ਪਹਿਲਾਂ ਆਪਾਂ ਦਸ ਸਲਾਈਆਂ ਪਾ ਲਈਆਂ ਉਲਟੀਆਂ ਉਲਟੀਆਂ ਦੋਨੇ ਸਾਈਡ ਤੋਂ। ਫਿਰ ਇਹ ਆਪਾਂ ਤਿੰਨ ਕੁੰਡੇ ਸਿੱਧੇ ਰੱਖੇ ਆ ਤੇ ਪੰਜ ਕੁੰਡੇ ਆਪਾਂ ਪੁੱਠੇ ਰੱਖੇ ਆ। ਤਿੰਨ ਸਿੱਧੇ, ਪੰਜ ਉਲਟੇ ਕੁੰਡੇ ਦੇ ਹਿਸਾਬ ਨਾਲ ਆਪਾਂ ਇਹ ਕੁੰਡੇ ਪਾਉਣੇ ਆ। ਬਹੁਤ ਹੀ ਸੌਖਾ ਡਿਜ਼ਾਈਨ ਆ, ਆਪਾਂ ਅੱਜ ਤੁਹਾਨੂੰ ਇਹ ਬਣਾਉਣਾ ਦੱਸਾਂਗੇ ਇਹ ਆਪਾਂ ਇਹ ਕਿਵੇਂ ਬਣਾਇਆ। ਇਹ ਹੁਣ ਆਪਾਂ ਪਹਿਲਾ ਕੁੰਡਾ ਲਾ ਲਾਂਗੇ, ਧਾਗਾ ਅੱਗੇ ਕਰਾਂਗੇ। ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਪਿੱਛੇ ਕੀਤਾ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਧਾਗਾ ਅੱਗੇ ਕੀਤਾ। ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੰਜ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਧਾਗਾ ਅੱਗੇ ਕੀਤਾ। ਹੁਣ ਆਪਾਂ ਇਹ ਪੰਜ ਕੁੰਡੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਆਪਾਂ ਉਲਟੇ ਬਣਾ ਲਏ, ਇੱਕ ਕੁੰਡਾ ਆਪਣਾ ਰਹਿ ਗਿਆ ਅੱਗੇ, ਉਹਨੂੰ ਆਪਾਂ ਧਾਗਾ ਪਿੱਛੇ ਕਰਕੇ ਸਿੱਧਾ ਬਣਾ ਲਾਂਗੇ। ਜਿਹੜੀ ਇਹਦੀ ਆਪਾਂ ਉਲਟੀ ਸਿਲਾਈ ਬਣਾਉਣੀ ਆ, ਉਹ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਉਲਟੀ ਸਾਈਡ ਤੋਂ ਸਾਰੀਆਂ ਸਿਲਾਈਆਂ ਆਪਣੀਆਂ ਉਲਟੀਆਂ ਹੀ ਬਣਨੀਆਂ।
ਇਹ ਸਾਰੀ ਸਿਲਾਈ ਆਪਣੀ ਉਲਟੀ ਬਣਨ ਬਣ ਗਈ। ਹੁਣ ਆਪਣੀ ਡਿਜ਼ਾਈਨ ਵਾਲੀ ਸਿਲਾਈ ਆ ਗਈ। ਇਹ ਦੇਖੋ, ਇਹ ਹੁਣ ਡਿਜ਼ਾਈਨ ਵਾਲੀ ਸਿਲਾਈ ਆ ਗਈ। ਹੁਣ ਆਪਾਂ ਇਹ ਜਾਲੀ ਬਣਾਉਣੀ ਹੈ ਇੱਥੇ। ਹਾਂਜੀ, ਤੁਹਾਨੂੰ ਆਪਾਂ ਦੱਸਾਂਗੇ ਕਿਵੇਂ ਬਣਾਈ ਆਪਾਂ ਜਾਲੀ। ਇਹ ਪਹਿਲਾ ਕੁੰਡਾ, ਦੂਸਰਾ ਕੁੰਡਾ ਆਪਾਂ ਉਲਟਾ ਬਣਾ ਲਿਆ, ਇਹ ਵੀ ਕੁੰਡਾ ਆਪਾਂ ਉਲਟਾ ਬਣਾ ਲਿਆ, ਨਾਲ ਇਹ ਵੀ ਬਣਾ ਲਿਆ। ਹੁਣ ਆਪਾਂ ਚਾਰ ਕੁੰਡੇ ਉਲਟੇ ਬਣਾ ਲੈਣੇ ਆ। ਇਹ ਆਪਣੇ ਸਿੱਧੇ ਕੁੰਡੇ ਆ ਗਏ। ਇਹ ਕੁੰਡਾ ਆਪਣਾ ਉਲਟਾ, ਆਪਾਂ ਧਾਗਾ ਪਿੱਛੇ ਕਰਕੇ ਇਹਨਾਂ ਦੋਵਾਂ ਦਾ ਆਪਾਂ ਇੱਕ ਕਰ ਦੇਣਾ। ਧਾਗਾ ਅੱਗੇ ਕੀਤਾ, ਆਪਣੀ ਜਾਲੀ ਬਣ ਗਈ। ਇਸ ਵਿਚਾਲੜੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਆਪਾਂ ਧਾਗਾ ਅੱਗੇ ਕੀਤਾ, ਇਹ ਕੁੰਡੇ ਨੂੰ ਲਾਹ ਕੇ ਇਸ ਤਰ੍ਹਾਂ ਪਾ ਕੇ ਇੱਧਰੋਂ ਆਪਾਂ ਇੱਕ ਕੁੰਡਾ ਉਲਟਾ ਲੈਣਾ, ਦੋਵਾਂ ਦਾ ਇੱਕ ਕਰ ਦੇਣਾ ਇਹ ਆਪਾਂ। ਧਾਗਾ ਅੱਗੇ ਕੀਤਾ। ਹੁਣ ਆਪਣੇ ਵਿਚਾਲੇ ਤਿੰਨ ਕੁੰਡੇ ਸਿੱਧੇ ਉਲਟੇ ਆ ਜਾਣੇ, ਇੱਕ, ਦੋ, ਤਿੰਨ। ਹੁਣ ਇਹ ਆਪਣਾ ਸਿੱਧਾ ਕੁੰਡਾ ਤੇ ਇਹ ਉਲਟਾ। ਹੁਣ ਧਾਗਾ ਪਿੱਛੇ ਕਰਕੇ ਆਪਾਂ ਦੋਵਾਂ ਦਾ ਇੱਕ ਕਰ ਦੇਣਾ। ਧਾਗਾ ਅੱਗੇ ਕੀਤਾ, ਇਹਨੂੰ ਸਿੱਧਾ ਬਣਾਇਆ ਤੇ ਆਪਣੀ ਜਾਲੀ ਬਣ ਗਈ। ਧਾਗਾ ਅੱਗੇ ਕੀਤਾ, ਇਹਨੂੰ ਲਾਹ ਕੇ ਉਲਟਾ ਕੇ ਸਿਲਾਈ ਚੋਂ ਇੱਕ ਕੁੰਡਾ ਆਪਾਂ ਉਲਟਾ ਲੈਣਾ, ਦੋਵਾਂ ਦਾ ਆਪਾਂ ਇੱਕ ਕਰ ਦੇਣਾ। ਧਾਗਾ ਅੱਗੇ ਕੀਤਾ, ਇਹ ਹੁਣ ਆਪਾਂ ਚਾਰ ਕੁੰਡੇ ਉਲਟੇ ਬਣਾ ਲੈਣੇ ਆ। ਸੌਰੀ, ਆਪਾਂ ਤਿੰਨ ਕੁੰਡੇ ਉਲਟੇ ਬਣਾ ਦਿਆਂਗੇ, ਇਹਨੂੰ ਨਾਲ ਆਪਾਂ ਸਿੱਧਾ ਬਣਾ ਲਾਂਗੇ। ਜੇ ਤਾਂ ਆਪਣਾ ਇਹ ਵੀ ਡਿਜ਼ਾਈਨ ਕੋਟੀ 'ਚ ਬਣਾਵਾਂਗੇ ਉਸ ਹਿਸਾਬ ਨਾਲ ਡਿਜ਼ਾਈਨ ਬਣ ਜੂਗਾ ਆਪਣਾ, ਅੱਗੇ ਕੁੰਡੇ ਹੋਣਗੇ ਤਾਂ। ਨਹੀਂ, ਆਪਾਂ ਇਹਨੂੰ ਸਿੱਧਾ ਹੀ ਬਣਾ ਦਿਆਂਗੇ ਨਾਲ। ਹੁਣ ਆਪਣੀ ਉਲਟੀ ਸਿਲਾਈ ਹੈ, ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ। ਹੁਣ ਆਪਾਂ ਡਿਜ਼ਾਈਨ ਵਾਲੀ ਸਿਲਾਈ ਤੇ ਆ ਗਈ, ਉਲਟੀ ਬਣਾ ਲਈ। ਹੁਣ ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ, ਇਹ ਵੀ ਸਿੱਧਾ ਬੁਣਾਂਗੇ, ਇਹਨੂੰ ਵੀ ਨਾਲ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਣਾ ਇੱਕ ਕੁੰਡਾ ਉਲਟਾ ਰਹਿ ਗਿਆ ਵਿਚਾਲੇ, ਇਹਨੂੰ ਉਲਟਾ ਬਣਾ ਲਾਂਗੇ। ਧਾਗਾ ਪਿੱਛੇ ਕੀਤਾ, ਉਲਟਾ ਤੇ ਸਿੱਧਾ ਲੈ ਕੇ ਦੋਵਾਂ ਦਾ ਆਪਾਂ ਇੱਕ ਕਰਾਂਗੇ। ਇਹ ਦੋ ਕੁੰਡਿਆਂ ਦਾ ਇੱਕ ਕਰਤਾ ਆਪਾਂ, ਧਾਗਾ ਅੱਗੇ ਰੱਖਿਆ। ਇਹ ਹੁਣ ਆਪਣੇ ਸਿੱਧੇ ਬਣਨਗੇ ਤਿੰਨ ਕੁੰਡੇ, ਇੱਕ ਵਿਚਾਲੜੇ ਨੂੰ ਵੀ ਆਪਾਂ ਸਿੱਧਾ ਬੁਣ ਲੈਣਾ, ਇਹ ਜਾਲੀ ਵਾਲਾ ਸੀ ਜਿਹੜਾ ਇਹਨੂੰ ਵੀ ਆਪਾਂ ਸਿੱਧਾ ਬਣਾ ਲੈਣਾ। ਧਾਗਾ ਅੱਗੇ ਕੀਤਾ, ਇਹ ਕੁੰਡੇ ਨੂੰ ਲਾਹ ਕੇ ਉਲਟਾ ਕੇ ਆਪਾਂ ਸਿਲਾਈ 'ਚ ਪਾ ਲਿਆ ਤੇ ਦੋਵਾਂ ਦਾ ਇੱਕ ਕਰਤਾ। ਇੱਕ ਉਲਟਾ ਸੀ, ਇੱਕ ਸਿੱਧਾ ਸੀਗਾ। ਧਾਗਾ ਅੱਗੇ ਕੀਤਾ, ਇਹ ਆਪਣਾ ਹੁਣ ਇੱਕ ਕੁੰਡਾ ਉਲਟਾ ਆ ਜੂ ਵਿਚਾਲੇ, ਇਹਨਾਂ ਦੋਵਾਂ ਦਾ ਇੱਕ ਕੀਤਾ।
ਹੁਣ ਆਪਾਂ ਧਾਗਾ ਅੱਗੇ ਕਰ ਲਿਆ। ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ। ਜਿਹੜਾ ਜਾਲੀ ਵਾਲਾ ਕੁੰਡਾ ਸੀ ਉਹਨੂੰ ਆਪਾਂ ਸਿੱਧਾ ਬਣਾ ਦਿਆਂਗੇ। ਇਹ ਸਿੱਧਾ ਹੋ ਗਿਆ ਆਪਣਾ, ਇਹ ਵੀ ਆਪਣਾ ਕੁੰਡਾ ਸਿੱਧਾ ਹੋ ਗਿਆ। ਧਾਗਾ ਅੱਗੇ ਕੀਤਾ, ਕੁੰਡਾ ਲਾਇਆ ਉਲਟਾ ਕੇ, ਇੱਕ ਸਿੱਧਾ ਸੀ ਇੱਕ ਉਲਟਾ ਸੀ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਇਹ ਕੁੰਡਾ ਆਪਾਂ ਉਲਟਾ ਬਣਾਵਾਂਗੇ ਇੱਕ, ਦੂਸਰੇ ਕੁੰਡੇ ਆਪਾਂ ਜਿਹੜੇ ਉਹ ਸਿੱਧੇ ਬਣਾ ਲਾਂਗੇ। ਹੁਣ ਆਪਣੀ ਉਲਟੀ ਸਿਲਾਈ ਆ ਗਈ, ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਆਪਣੀ ਡਿਜ਼ਾਈਨ ਵਾਲੀ ਸਿਲਾਈ ਆ ਗਈ ਆ। ਹੁਣ ਆਪਾਂ ਇਸ ਸਿਲਾਈ 'ਚ ਨਾ ਤਾਂ ਕੋਈ ਕੁੰਡਾ ਵਧਾਉਣਾ, ਨਾ ਹੀ ਆਪਾਂ ਘਟਾਉਣਾ ਕੋਈ। ਹੁਣ ਆਪਾਂ ਇਹ ਦੋ ਕੁੰਡੇ ਉਲਟੇ ਬਣਾਵਾਂਗੇ। ਇਹ ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ, ਇੱਕ ਇੱਧਰ ਆਪਣਾ ਸਿੱਧਾ ਤੇ ਵਿਚਾਲਣਾ ਸੀ ਜਿਹੜਾ ਉਲਟਾ ਕੀਤਾ ਸੀ ਤੇ ਇਹ ਸਿੱਧਾ ਸੀ, ਇਹਨੂੰ ਹੁਣ ਆਪਾਂ ਤਿੰਨਾਂ ਨੂੰ ਸਿੱਧੇ ਕਰਾਂਗੇ। ਇੱਕ, ਦੋ, ਇਹ ਤਿੰਨ ਆਪਣੇ ਸਿੱਧੇ ਹੋ ਗਏ, ਧਾਗਾ ਅੱਗੇ ਕੀਤਾ। ਇਹ ਹੁਣ ਆਪਾਂ ਪੰਜ ਕੁੰਡੇ ਜਿਹੜੇ ਆ ਆਪਾਂ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੰਜ ਕੁੰਡੇ ਆਪਣੇ ਉਲਟੇ ਬਣ ਗਏ। ਧਾਗਾ ਪਿੱਛੇ ਕੀਤਾ, ਇਹ ਕੁੰਡਾ ਜਿਹੜਾ ਤੇ ਇਹ ਕੁੰਡਾ ਇਹ ਆਪਾਂ ਹੁਣ ਤਿੰਨ ਸਿੱਧੇ ਕਰਾਂਗੇ। ਇਹ ਹੁਣ ਆਪਣੀ ਡੱਬੀ ਬਦਲ ਜੂਗੀ। ਇਹ ਡੱਬੀ ਹੁਣ ਇੱਥੇ ਬਣਾਵਾਂਗੇ। ਇਹ ਹੁਣ ਆਪਣੇ ਪੰਜ ਕੁੰਡੇ ਉਲਟੇ ਆ ਗਏ। ਧਾਗਾ ਪਿੱਛੇ ਕੀਤਾ, ਇਹ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਏ, ਧਾਗਾ ਅੱਗੇ ਕੀਤਾ, ਇਹ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇਹ ਜਿਹੜੀ ਉਲਟੀ ਸਿਲਾਈ ਉਹ ਆਪਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ। ਉਲਟੀ ਸਿਲਾਈ ਬਣਾ ਲਈ ਆਪਾਂ, ਹੁਣ ਡਿਜ਼ਾਈਨ ਵਾਲੀ ਸਿਲਾਈ ਤੇ ਆ ਗਏ ਹਾਂ। ਹੁਣ ਆਪਾਂ ਇਸੇ ਤਰ੍ਹਾਂ ਹੀ ਫੇਰ ਬਣਾਉਣਾ। ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਿਆ, ਧਾਗਾ ਪਿੱਛੇ ਕੀਤਾ। ਇਹਨਾਂ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ।
ਧਾਗਾ ਅੱਗੇ ਕਰ ਲਿਆ। ਇਹ ਹੁਣ ਆਪਣਾ ਵਿਚਕਾਰਲਾ ਕੁੰਡਾ ਰਹਿ ਗਿਆ, ਇਹ ਤੇ ਆਪਾਂ ਜਾਲੀ ਬਣਾਵਾਂਗੇ। ਧਾਗਾ ਅੱਗੇ ਕੀਤਾ, ਇਹ ਕੁੰਡਾ ਆਪਣਾ ਸਿੱਧਾ ਸੀ ਜਿਹੜਾ, ਇਹਨੂੰ ਲਾਹ ਕੇ ਉਲਟਾ ਕੇ ਸਿਲਾਈ 'ਚ ਪਾ ਲਾਂਗੇ। ਹੁਣ ਇੱਧਰੋਂ ਕੁੰਡਾ ਆਪਾਂ ਉਲਟਾ ਲਵਾਂਗੇ, ਦੋਵਾਂ ਦਾ ਇੱਕ ਕਰਾਂਗੇ। ਹੁਣ ਆਪਣੇ ਤਿੰਨ ਕੁੰਡੇ ਰਹਿ ਜਾਣਗੇ ਵਿਚਾਲੇ ਉਲਟੇ, ਇੱਕ, ਦੋ, ਤਿੰਨ। ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਆਪਣਾ ਇੱਧਰ ਘਟ ਗਿਆ, ਇੱਕ ਹੁਣ ਆਪਾਂ ਇੱਧਰ ਘਟਾਵਾਂਗੇ, ਦੋਵਾਂ ਦਾ ਇੱਕ ਕਰਾਂਗੇ। ਧਾਗਾ ਅੱਗੇ ਕੀਤਾ, ਜਾਲੀ ਬਣਾਵਾਂਗੇ। ਧਾਗਾ ਅੱਗੇ ਕੀਤਾ, ਇਹਨੂੰ ਲਾਹ ਕੇ ਉਲਟਾ ਕੇ ਆਪਾਂ ਸਿਲਾਈ 'ਚ ਪਾ ਲਿਆ, ਦੋਵਾਂ ਦਾ ਇੱਕ ਕਰ ਦਿਆਂਗੇ। ਧਾਗਾ ਅੱਗੇ ਕੀਤਾ, ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਪਹਿਲਾਂ ਆਪਣੇ ਪੰਜ ਸੀ, ਹੁਣ ਆਪਣੇ ਤਿੰਨ ਰਹਿ ਗਏ। ਧਾਗਾ ਪਿੱਛੇ ਕੀਤਾ, ਦੋਵਾਂ ਦਾ ਇੱਕ ਕੀਤਾ, ਧਾਗਾ ਅੱਗੇ ਕੀਤਾ, ਜਾਲੀ ਬਣਾਈ ਆਪਾਂ ਇੱਥੇ, ਧਾਗਾ ਅੱਗੇ ਕਰ ਲਿਆ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਇਹ ਇੱਕ ਕੁੰਡਾ ਰਹਿ ਗਿਆ ਸੀ ਆਪਣਾ, ਇਹਨੂੰ ਆਪਾਂ ਉਲਟਾ ਬਣਾਵਾਂਗੇ। ਉਲਟੀ ਸਿਲਾਈ ਸਾਰੀ ਜਿਹੜੀ ਆਪਾਂ ਇਹ ਉਲਟੀ ਬਣਾਵਾਂਗੇ। ਹੁਣ ਆਪਣੀ ਸਿੱਧੀ ਉਲਟੀ ਸਿਲਾਈ ਬਣਾ ਲਈ, ਹੁਣ ਆਪਣੀ ਡਿਜ਼ਾਈਨ ਵਾਲੀ ਸਿਲਾਈ ਆ ਗਈ। ਇਹ ਹੁਣ ਆਪਣਾ ਜਿਹੜਾ ਕੁੰਡਾ ਉਲਟਾ ਸੀਗਾ, ਇਹਨੂੰ ਹੁਣ ਆਪਾਂ ਦੋਵਾਂ ਤੋਂ ਇੱਕ ਕਰ ਦਾਂਗੇ। ਧਾਗਾ ਅੱਗੇ ਕਰ ਲਿਆ, ਹੁਣ ਆਪਾਂ ਇੱਥੇ ਜਾਲੀ ਬਣਾ ਦਾਂਗੇ। ਇਹ ਜਿਹੜਾ ਕੁੰਡਾ ਜਾਲੀ ਵਾਲਾ ਸੀ ਆਪਣਾ ਸਿੱਧਾ ਬਣ ਕੇ, ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਇਹ ਵੀ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਧਾਗਾ ਅੱਗੇ ਕਰਾਂਗੇ, ਇਹਨੂੰ ਲਾਹ ਕੇ ਉਲਟਾ ਕੇ ਦੋਵਾਂ ਤੋਂ ਇੱਕ ਕਰਾਂਗੇ, ਨਾਲੇ ਆਪਣੀ ਜਾਲੀ ਬਣ ਜੂਗੀ। ਧਾਗਾ ਅੱਗੇ ਕੀਤਾ, ਹੁਣ ਆਪਣਾ ਇੱਕ ਕੁੰਡਾ ਰਹਿ ਗਿਆ ਉਲਟਾ ਵਿਚਾਲੇ। ਧਾਗਾ ਪਿੱਛੇ ਕੀਤਾ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਧਾਗਾ ਅੱਗੇ ਕੀਤਾ, ਹੁਣ ਆਪਾਂ ਜਾਲੀ ਬਣਾਵਾਂਗੇ। ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਇਹ ਕੁੰਡਾ ਵੀ ਆਪਾਂ ਸਿੱਧਾ ਬਣਾਵਾਂਗੇ। ਧਾਗਾ ਅੱਗੇ ਕੀਤਾ, ਹੁਣ ਆਪਾਂ ਜਾਲੀ ਬਣਾਵਾਂਗੇ, ਨਾਲੇ ਦੋਵਾਂ ਤੋਂ ਇੱਕ ਕਰ ਦਿਆਂਗੇ ਕੁੰਡਾ। ਧਾਗਾ ਅੱਗੇ ਕੀਤਾ, ਇਹ ਕੁੰਡਾ ਆਪਣਾ ਉਲਟਾ ਆ ਗਿਆ, ਧਾਗਾ ਪਿੱਛੇ ਕੀਤਾ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕੀਤਾ। ਧਾਗਾ ਅੱਗੇ ਕਰ ਲਿਆ, ਇੱਥੇ ਆਪਾਂ ਜਾਲੀ ਬਣਾਵਾਂਗੇ ਹੁਣ। ਧਾਗਾ ਅੱਗੇ ਕੀਤਾ, ਸੌਰੀ, ਇਹਨੂੰ ਆਪਾਂ ਸਿੱਧਾ ਹੀ ਬਣਾਵਾਂਗੇ। ਇਹ ਵੀ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਲਾਹ ਕੇ ਕੁੰਡਾ ਉਲਟਾ ਕੇ ਆਪਾਂ ਦੋਵਾਂ ਦਾ ਇੱਕ ਕਰ ਦਿਆਂਗੇ, ਨਾਲੇ ਆਪਣੀ ਜਾਲੀ ਬਣ ਜੂ, ਨਾਲੇ ਕੁੰਡਾ ਜਿਹੜਾ ਘਟਿਆ ਸੀ ਉਹੀ ਆਪਣਾ ਕੁੰਡਾ ਵੱਧ ਗਿਆ। ਦੇਖੋ, ਪਹਿਲਾਂ ਆਪਣੇ ਦੋ ਸਿੱਧੇ ਕੁੰਡੇ ਹਟੇ ਕੇ ਸੀ, ਹੁਣ ਆਪਣੇ ਤਿੰਨ ਟਿਕ ਗਏ, ਇੱਕ, ਦੋ, ਤਿੰਨ। ਹੁਣ ਇਹ ਤਿੰਨ ਫੁੱਲ ਬਣ ਗਏ, ਪਹਿਲਾਂ ਦੋ ਫੁੱਲ ਸੀਗੇ। ਇਸੇ ਤਰ੍ਹਾਂ ਹੀ ਆਪਣਾ ਡਿਜ਼ਾਈਨ ਵਾਰੀ ਵਾਰੀ ਇੱਥੇ ਇੱਕ ਦੂਜੇ ਤੇ ਬਣੀ ਜਾਊਗਾ। ਹੁਣ ਜਿਹੜੀ ਆਪਾਂ ਉਲਟੀ ਸਿਲਾਈ, ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਇਹ ਅੱਜ ਆਪਾਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਿਆ। ਜੇ ਅੱਜ ਦੀ ਮੇਰੀ ਇਹ ਵੀਡੀਓ ਡਿਜ਼ਾਈਨ ਵਾਲੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿੱਦਾਂ ਦੀ ਲੱਗੀ ਵੀਡੀਓ। ਹਾਂਜੀ, ਅੱਗੇ ਆਪਾਂ ਅਗਲੀ ਵੀਡੀਓ 'ਚ ਆਪਾਂ ਹੋਰ ਨਵਾਂ ਡਿਜ਼ਾਈਨ ਲੈ ਕੇ ਆਵਾਂਗੇ। Okay, bye bye.